ست ਸ੍ਰੀ ਅਕਾਲ دوستو، ਮੇਰਾ ਨਾਮ ਹੈ ਬੇਨਾਮ ਤੇ ਮੈਂ ਅੱਜ ਇੱਕ ਨਵੀਂ ਸੀਰੀਜ਼ ਸ਼ੁਰੂ ਕਰਨ ਜਾ ਰਿਹਾ ਹਾਂ, ਜੋ ਕਿ ਹੈ ਸ਼ਾਹਮੁਖੀ ਪੰਜਾਬੀ। ਇਹ ਪੰਜਾਬੀ ਦੀ ਦੂਸਰੀ ਲਿਪੀ ਹੈ ਜੋ ਕਿ ਮੌਜੂਦਾ ਦਿਨ ਪਾਕਿਸਤਾਨ ਵਿੱਚ ਵਰਤੀ ਜਾਂਦੀ ਹੈ। ਮੈਂ ਤੁਹਾਨੂੰ ਇਹਦਾ ਮਿਆਰੀ ਤੇ ਮੰਤਕੀ, ਯਾਨੀ ਕਿ ਲੌਜੀਕਲ ਵਰਜ਼ਨ ਸਿਖਾਉਣ ਜਾ ਰਿਹਾ ਹਾਂ। ਅੱਜ ਇਹਦਾ ਪਹਿਲਾ ਲੈਸਨ ਹੋਵੇਗਾ। ਪਹਿਲਾ ਅੱਖਰ ਸਿਖਾਵਾਂਗਾ ਤੁਹਾਨੂੰ ਮੈਂ, ਉਹਦਾ ਨਾਮ, ਉਹਦਾ ਉਚਾਰਨ ਕਿਸ ਕੰਮ ਲਈ ਹੈ। ਤੇ ਸ਼ੁਰੂ ਕਰਦੇ ਹਾਂ। ਸ਼ਾਹਮੁਖੀ ਪੰਜਾਬੀ ਖੱਬੇ ਤੋਂ ਸੱਜੇ ਪਾਸੇ ਲਿਖੀ ਜਾਂਦੀ ਹੈ, ਜੋ ਕਿ ਗੁਰਮੁਖੀ ਦੇ ਬਿਲਕੁਲ ਉਲਟ ਹੈ। ਸ਼ਾਹਮੁਖੀ ਪੰਜਾਬੀ ਦਾ ਪਹਿਲਾ ਅੱਖਰ ਹੈਗਾ ਇਹ ਅਲਿਫ। ਆਹ ਜਿਹੜੀ ਡੰਡੀ ਜਿਹੀ ਦਿਖ ਰਹੀ ਹੈ ਨਾ, ਇਹਨੂੰ ਕਹਿੰਦੇ ਅਲਿਫ। ਇਸ ਤਰ੍ਹਾਂ ਵਾਹੀ ਜਾਂਦੀ ਹੈ। ਇਹਨੂੰ ਇਸ ਤਰ੍ਹਾਂ ਵਾਹੋਗੇ ਤੁਸੀਂ। ਸ਼ਾਹਮੁਖੀ ਪੰਜਾਬੀ ਦਾ ਜਿਹੜਾ ਪਹਿਲਾ ਅੱਖਰ ਹੈ, ਇਹਨੂੰ ਕਹਿੰਦੇ ਅਲਿਫ, ਯਾਨੀ ਕਿ ਐੜਾ, ਲੱਲਾ, ਸਿਹਾਰੀ, ਫੱਫਾ, ਅਲਿਫ। ਦੋਸਤੋ, ਇਹ ਆਵਾਜ਼ ਦਿੰਦਾ ਐੜੇ ਦੀ, ਊੜੇ ਦੀ, ਈੜੀ ਦੀ, ਯਾਨੀ ਕਿ ਤਿੰਨੇ ਜਿਹੜੇ ਵਾਵਲਸ ਆ, ਜਿਹੜੇ ਤਿੰਨੇ ਜਿਹੜੇ ਸਵਰ ਆ ਪੰਜਾਬੀ ਦੇ। ਇੱਕ ਆਵਾਜ਼ ਇਹ ਹੋਰ ਦਿੰਦਾ ਜਿਹੜੀ ਕਿ ਹੈਗੀ ਆ ਕੰਨੇ ਦੀ। ਇਹਦੀ ਇੱਕ ਐਗਜ਼ਾਮਪਲ ਦੇਖ ਲੈਂਦੇ ਹਾਂ, ਜਿਵੇਂ ਕਿ ਪੰਜਾਬੀ ਵਿੱਚ ਆਪਾਂ ਕਹਿੰਦੇ ਹਾਂ ਐੜਾ ਅਨਾਰ। ਤਾਂ ਸ਼ਾਹਮੁਖੀ ਪੰਜਾਬੀ ਵਿੱਚ ਇਹ ਆ ਦੇਖੋ, ਸੱਜੇ ਤੋਂ ਖੱਬੇ ਲਿਖੀ ਜਾਂਦੀ ਹੈ। ਤਾਂ ਐੜਾ ਜੋ ਹੈਗਾ ਇਹ ਬਣਦਾ ਇਸ ਤਰ੍ਹਾਂ ਵੀ ਅਲਿਫ, ਅਲਿਫ ਲਿਖਿਆ ਤੇ ਇਹਦੇ ਉੱਤੇ ਇੱਕ ਆਹ ਚਿੰਨ੍ਹ ਪਾਇਆ ਜਿਹਨੂੰ ਆਪਾਂ ਜ਼ੇਰ ਕਹਿੰਦੇ ਆ, ਤਾਂ ਇਹਦੇ ਨਾਲ ਇਹ ਐੜਾ ਬਣ ਜਾਂਦਾ ਵਾ। ਇੱਕ ਫਿਰ ਉਸ ਤੋਂ ਬਾਅਦ ਨੂਨ ਆਉਂਦਾ ਵਾ, ਤਾਂ ਉਹਦੇ ਨਾਲ ਇੱਕ ਹੋਰ نون دے نال اک ہور اس طرح لائن جڑ جاندی اے۔ آہ جیہڑی لائن آ، ایہہ وی الف ہی آ، اینڈ تے رے آ۔ ایتھے کنے دی آواز کر رہیا وا۔ آہ جیہڑا آہ والا حصہ وا، ایتھے ایڑا وا، کیونکہ اتے زبر پایا۔ تاں ایہہ ہے انار۔ اوسے طرح اگر آپاں دیکھیے، ایہدیاں آپاں کجھ اداہرناں ویکھدے آں۔ آہ دیکھو دوستو، الف دے اتے اک چنھ پایا، جیہنوں آپاں پیش کہندے آں، تاں ایہہ اوڑے ਦੇ ਨਾਲ ਸਿਹਾਰੀ ਬਣ جاندا، یعنی کہ اتر۔ آہ تسیں جیویں ایتھے دیکھ سکدے او، آ رہیا الف۔ اوسے طرح آ رہے الف ਦੇ ہور ویری ایشنز۔ آہ الف آ، آہ الف دے اتے زبر پایا، انار۔ آہ الف ਦੇ تھلے جیہڑا اک چنھ پایا وا، ایہدے نال ایڑی تے سہاری بن جانا، سہاری دی آواز دیندا وا۔ ایڑی دے تھلے سہاری، اٹ۔ تے ایڑا جدوں کنے دے طور تے یوز ہوندا وا، تاں تہانوں میں پہلے ہی دکھا چکا واں۔ آ رہیا ایڑا انار۔ آہ جیہڑی آہ لائن آ ایتھے، ایہہ وی الف ہی ہے۔